ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾਉਣ ਲੱਗੇ ਆਟੇ ਦੀ ਕਚੌਰੀ। ਆਮ ਕਰਕੇ ਮੈਦੇ ਦੀ ਬਣਾਉਂਦੇ, ਆਪਾਂ ਆਟੇ ਦੀ ਕਚੌਰੀ ਬਣਾਉਣੀ ਬਿਲਕੁਲ ਆਸਾਨ ਤਰੀਕੇ ਦੇ ਨਾਲ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਹੁਤ ਹੀ ਟੇਸਟੀ ਕਚੌਰੀ ਸੌਖੇ ਤਰੀਕੇ ਨਾਲ ਬਣ ਕੇ ਤਿਆਰ ਹੋ ਜਾਂਦੀ ਆ। ਇਹਦੇ ਵਾਸਤੇ ਪੈਨ 'ਚ ਥੋੜ੍ਹਾ ਜਿਹਾ ਤੇਲ ਪਾਇਆ, ਜੀਰਾ ਪਾਤਾ, ਸਾਬਤਾ ਧਨੀਆ ਪਾਤਾ ਆ। ਇਹਨੂੰ ਥੋੜ੍ਹਾ ਜਿਹਾ ਇਸ ਤਰ੍ਹਾਂ ਭੁੰਨਾਂਗੇ ਨਾ, ਕਰੰਚੀ ਜਿਹਾ ਹੋ ਜਾਂਦਾ। ਤੇ ਇਹਦੇ ਵਿੱਚ ਪਿਆਜ਼ ਕੱਟ ਕੇ ਇੱਕ ਪਾਤਾ ਆ। ਤੇ ਇਸ ਤਰ੍ਹਾਂ ਸਿੰਪਲ ਕਚੌਰੀ ਆਪਾਂ ਬਣਾਉਣੀ ਆ, ਬਹੁਤ ਹੀ ਟੇਸਟੀ ਬਣ ਕੇ ਇਹ ਤਿਆਰ ਹੋਊਗੀ। ਠੀਕ ਆ ਜੀ। ਤੇ ਪਿਆਜ਼ ਆਪਾਂ ਵੱਡੇ ਸਾਈਜ਼ ਦਾ ਜਿਹੜਾ ਇੱਕ ਸੀ ਉਹ ਕੱਟ ਲਿਆ ਸੀ ਤੇ ਜ਼ਿਆਦਾ ਨਹੀਂ ਇਹਨੂੰ ਪਕਾਉਣਾ ਹੈਗਾ, ਬਸ ਥੋੜ੍ਹਾ ਜਿਹਾ ਨਰਮ ਕਰਨਾ ਆ। ਤੇ ਹੁਣ ਇਹਦੇ ਵਿੱਚ ਆਪਾਂ ਪਾ ਦਿੰਨੇ ਆ ਜੀ ਇੱਕ ਹਰੀ ਮਿਰਚ ਕੱਟ ਕੇ, ਜ਼ਿਆਦਾ ਨਹੀਂ, ਜਿੰਨੀ ਕੁ ਤੁਸੀਂ ਸਪਾਈਸੀ ਖਾਣੀ, ਕੌੜਾ ਖਾਣਾ, ਉਨਾ ਕੁ ਤੁਸੀਂ ਪਾ ਲਓ। ਤੇ ਆਪਾਂ ਇੱਕ ਹਰੀ ਮਿਰਚ ਜਿਹੜੀ ਆ ਪਾ ਦਿੱਤੀ ਆ ਤੇ ਇਹਨੂੰ ਵੀ ਆਪਾਂ ਵਿੱਚੇ ਪਕਾ ਲੈਂਦੇ ਆ। ਤੇ ਹੁਣ ਇਹਦੇ ਵਿੱਚ ਆਪਾਂ ਪਹਿਲਾਂ ਮਿਰਚ ਨੂੰ ਪਕਾਉਂਦੇ ਆ ਜੀ। ਤੇ ਟਮਾਟਰ ਨਹੀਂ ਪਾਉਣਾ ਆਪਾਂ, ਕਿਉਂਕਿ ਟਮਾਟਰ ਦੇ ਨਾਲ ਸੌਗੀ ਜਿਹਾ ਰਹਿ ਜਾਂਦਾ ਆਪਣਾ ਤੜਕਾ ਜਿਹੜਾ ਆ, ਨਰਮ ਜਿਹਾ ਰਹਿ ਜਾਂਦਾ ਆ। ਇਸ ਕਰਕੇ ਆਪਾਂ ਟਮਾਟਰ ਨਹੀਂ ਪਾਉਣਾ, ਹੋਰ ਤੁਸੀਂ ਜਿਹੜੀ ਮਰਜ਼ੀ ਸਬਜ਼ੀ ਪਾ ਲਓ। ਤੇ ਆਲੂ ਉਬਾਲ ਕੇ ਮੈਸ਼ ਕੀਤੇ ਹੋਏ ਆ ਮੈਂ। ਜਿੰਨੇ ਆ ਕਿ ਤੁਸੀਂ ਕਚੌਰੀਆਂ ਬਣਾਉਣੀਆਂ ਉਸ ਹਿਸਾਬ ਦੇ ਨਾਲ ਤੁਸੀਂ ਆਲੂ ਪਿਆਜ਼ ਜਿਹੜੇ ਪਾ ਲਓ। ਤੇ ਆਪਾਂ ਪਿਆਜ਼ ਵੀ ਕਾਫੀ ਪਾਇਆ, ਤੇ ਕਿਉਂਕਿ ਪਿਆਜ਼ ਦਾ ਟੇਸਟ ਜਿਹੜਾ ਕਚੌਰੀ ਦੇ ਵਿੱਚ ਬਹੁਤ ਹੀ ਵਧੀਆ ਆਉਂਦਾ ਆ। ਹੁਣ ਇਹਨਾਂ ਨੂੰ ਇੱਦਾਂ ਮਿਕਸ ਕਰ ਲੈਂਦੇ ਆ ਤਾਂ ਕਿ ਆਲੂ ਦੇ ਵਿੱਚ ਵੀ ਜਿਹੜੀ ਨਮੀ ਮਾੜੀ ਮੋਟੀ ਹੋਊਗੀ ਖਤਮ ਹੋ ਜਾਊਗੀ। ਤੇ ਇੱਕ ਇਹ ਜਦੋਂ ਇੱਦਾਂ ਤੜਕਾ ਲਾ ਲੈਂਦੇ ਨਾ ਆਪਾਂ, ਕਰੰਚੀ ਬਣਦੀਆਂ ਆ ਬਹੁਤ ਤੇ ਬਹੁਤ ਟੇਸਟੀ ਬਣਦੀਆਂ ਆ। ਤੇ ਵੈਸੇ ਆਪਾਂ ਆਲੂ ਉਬਾਲ ਕੇ ਉਹਨਾਂ ਦੇ ਵਿੱਚ ਉੱਦਾਂ ਵੀ ਪਿਆਜ਼ ਰਲਾ ਸਕਦੇ, ਮਿਰਚ ਨਮਕ ਰਲਾ ਸਕਦੇ ਆ। ਤੇ ਹੁਣ ਹਾਲੇ ਤੱਕ ਆਪਾਂ ਇਹਦੇ ਵਿੱਚ ਨਮਕ ਜਿਹੜਾ ਨਹੀਂ ਪਾਇਆ, ਕਿਉਂਕਿ ਬਾਅਦ ਚ ਪਾਵਾਂਗੇ ਜਦੋਂ ਆਪਾਂ ਕਚੌਰੀਆਂ ਬਣਾਵਾਂਗੇ। ਫਿਰ ਨਮਕ ਪਾ ਲਿਆ ਤਾਂ ਫਿਰ ਇਹ ਜ਼ਿਆਦਾ ਜਿਹੜਾ ਆ ਨਰਮ ਜਿਹਾ ਹੋ ਜਾਂਦੇ ਆਲੂ, ਇਸ ਕਰਕੇ ਆਪਾਂ ਨਮਕ ਹਾਲੇ ਤੱਕ ਨਹੀਂ ਪਾਇਆ। ਪਿਆਜ਼, ਆਲੂ, ਹਰੀ ਮਿਰਚ, ਜੀਰਾ ਤੇ ਧਨੀਆ, ਠੀਕ ਆ ਜੀ। ਤੇ ਹਰਾ ਧਨੀਆ ਇਸ ਵੇਲੇ ਮੇਰੇ ਕੋਲ ਹੈ ਨਹੀਂ ਸੀਗਾ, ਹੈਗਾ ਤਾਂ ਤੁਸੀਂ ਉਹ ਵੀ ਪਾ ਸਕਦੇ ਆ। ਤੇ ਵਧੀਆ ਤਰੀਕੇ ਦੇ ਨਾਲ ਐਨ ਇਹਨੂੰ ਮਿਕਸ ਕਰ ਲਿਆ ਤਾਂ ਕਿ ਪਿਆਜ਼ ਵੀ ਨਰਮ ਹੋ ਜਾਣ, ਆਲੂ ਵੀ ਵਿੱਚ ਕੋਈ ਵੀ ਮੋਟੀ ਗੱਠ ਨਾ ਰਵੇ, ਵਧੀਆ ਕਚੌਰੀਆਂ ਤਿਆਰ ਹੋਣ। ਵੀਡੀਓ ਤੁਹਾਨੂੰ ਪਤਾ ਹੀ ਆ, ਅਸੀਂ ਸਿੰਪਲ ਜਿਹੇ ਬਣਾਉਣੇ ਹੁੰਨੇ ਆ। ਤੇ ਹੁਣ ਇਹਨਾਂ ਨੂੰ ਉਸੇ ਭਾਂਡੇ ਵਿੱਚ ਕੱਢਤਾ ਜਿਹਦੇ 'ਚ ਆਲੂ ਰੱਖੇ ਹੋਏ ਸੀ ਮੈਂ, ਤੇ ਇਹਨੂੰ ਠੰਡਾ ਹੋਣ ਦਿੰਨੇ ਆ। ਇਹ ਪਹਿਲਾਂ ਆਪਾਂ ਇਹਨੂੰ ਤਿਆਰ ਕਰ ਲਿਆ। ਇੱਕ ਕੌਲੀ ਮੈਂ ਆਟੇ ਦੀ ਪਾ ਲਈ ਆ, ਨਾਰਮਲ ਰੋਟੀ ਜਿਹਦੀ ਬਣਾਉਂਦੇ ਆ। ਤੇ ਇਹਦੇ ਵਿੱਚ ਆਪਾਂ ਅਜਵਾਇਣ ਮਸਲ ਕੇ ਪਾ ਦਿੰਨੇ ਆ। ਤੇ ਤੁਸੀਂ ਮੈਦੇ ਦੀ ਬਣਾਉਣੀ, ਮੈਦੇ ਦੀ ਬਣਾ ਸਕਦੇ ਆ। ਨਮਕ ਪਾਤਾ ਤੇ ਥੋੜ੍ਹਾ ਜਿਹਾ ਕਾਲੀ ਮਿਰਚ ਪਾਤੀ ਆ, ਥੋੜ੍ਹਾ ਜਿਹਾ ਪਾਇਆ ਤੇਲ ਆਪਾਂ ਚਮਚਾ ਕੁ। ਤੇ ਹੁਣ ਇਹਨੂੰ ਮਿਕਸ ਕਰ ਲੈਂਦੇ ਆ। ਤੇਲ ਆਪਾਂ ਪਾ ਲਈਦਾ ਤਾਂ ਇਹਦੇ ਨਾਲ ਨਾ ਜਿਹੜੀਆਂ ਕੋਈ ਵੀ ਚੀਜ਼ ਬਣਾਉਂਦੇ ਆ ਨਾ, ਉਹ ਕ੍ਰਿਸਪੀ ਜਿਹੀ ਹੋ ਜਾਂਦੀ ਆ। ਤੇ ਮਿਕਸ ਕਰਕੇ ਇਹਨੂੰ ਆਟੇ ਨੂੰ ਨਾ ਬਹੁਤਾ ਨਰਮ ਗੁੰਨਣਾ ਤੇ ਨਾ ਹੀ ਬਹੁਤਾ ਸਖਤ ਗੁੰਨਣਾ ਆ। ਤੇ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਹਨੂੰ, ਪਾਣੀ ਬਿਲਕੁਲ ਥੋੜ੍ਹਾ ਥੋੜ੍ਹਾ ਪਾਉਣਾ ਆ। ਜੇ ਇੱਕ ਵਾਰੀ ਪਾਣੀ ਪਾਵਾਂਗੇ ਨਰਮ ਹੋ ਜਾਊਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਮਸਲ ਮਸਲ ਕੇ ਇਹਨੂੰ ਮੁਲਾਇਮ ਜਿਹੇ ਆਟੇ ਨੂੰ ਗੁੰਨਣਾ ਤਾਂ ਕਿ ਆਪਣੀਆਂ ਜਿਹੜੀਆਂ ਕਚੌਰੀਆਂ ਆ ਉਹ ਤਿੜਨ ਨਾ, ਫਟਣ ਨਾ। ਤੇ ਜੇ ਆਟਾ ਆਪਣਾ ਨਰਮ ਹੋ ਵਧੀਆ ਹੋਊਗਾ ਨਾ, ਗੁੱਝਿਆ ਐਨ ਮੁਲਾਇਮ, ਤੇ ਫਿਰ ਜਿਹੜੀਆਂ ਕਚੌਰੀਆਂ ਆਪਣੀਆਂ ਵਧੀਆ ਬਣ ਕੇ ਤਿਆਰ ਹੋਊਗੀਆਂ।
ਆਟੇ ਦੀ ਜਗ੍ਹਾ ਤੁਸੀਂ ਮੈਦਾ ਲੈ ਸਕਦੇ ਆ, ਪਰ ਆਪਾਂ ਜਿਹੜੀ ਆ ਆਟੇ ਦੀ ਕਚੌਰੀ ਬਣਾਉਣ ਲੱਗੇ ਆ। ਤੇ ਦੇਖੋ, ਇਸ ਤਰ੍ਹਾਂ ਮੈਂ ਬਿਲਕੁਲ ਮੁਲਾਇਮ ਜਿਹਾ ਆਟਾ ਗੁੰਨ ਲਿਆ ਆ ਤੇ ਆਲੂ ਜਿਹੜੇ ਠੰਡੇ ਹੋ ਗਏ, ਨਮਕ ਮੈਂ ਹੁਣ ਪਾਇਆ ਇਹਨਾਂ ਦੇ ਵਿੱਚ। ਪਾ ਕੇ ਇਹਨੂੰ ਹੱਥ ਨਾਲ ਚੰਗੀ ਤਰ੍ਹਾਂ ਰਲਾਉਣੇ ਆ। ਤੇ ਜਦੋਂ ਕੋਈ ਵੀ ਤੁਸੀਂ ਚੀਜ਼ ਬਣਾਉਂਦੇ ਨਾ, ਕੋਈ ਵੀ ਰੈਸਪੀ ਬਣਾਉਂਦੇ ਆ, ਖਾਣ ਵਾਸਤੇ ਚੀਜ਼ ਕੋਈ ਵੀ ਬਣਾਉਂਦੇ ਆ, ਹੱਥਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰੋ, ਕਿਉਂਕਿ ਅੱਜ ਕੱਲ੍ਹ ਬਰਸਾਤ ਦਾ ਮੌਸਮ ਆ। ਵੈਸੇ ਵੀ ਕੋਈ ਚੀਜ਼ ਬਣਾਉਣੀ ਹੈ ਨਾ, ਹੱਥਾਂ ਨੂੰ ਧੋ ਕੇ ਚੰਗੀ ਤਰ੍ਹਾਂ ਸਾਫ਼ ਕਰੋ ਪਹਿਲਾਂ। ਤੇ ਪੇੜਾ ਛੋਟਾ ਜਿਹਾ ਲੈ ਲਿਆ ਆਪਾਂ, ਨਾਰਮਲ ਰੋਟੀ ਨਾਲੋਂ ਅੱਧਾ ਪੇੜਾ ਲਿਆ ਆਪਾਂ। ਤੇ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਦਬਾ ਕੇ ਵੀ ਬਣਾ ਸਕਦੇ ਆ ਤੇ ਵੇਲਣ ਨਾਲ ਵੇਲ ਕੇ ਵੀ ਬਣਾ ਸਕਦੇ ਆ। ਆਪਾਂ ਦੋਨੇ ਤਰੀਕਿਆਂ ਦੇ ਨਾਲ ਬਣਾਵਾਂਗੇ। ਪਹਿਲਾਂ ਹੱਥ ਨਾਲ ਇਸੇ ਤਰ੍ਹਾਂ ਦਬਾ ਦਬਾ ਕੇ ਇਹਨੂੰ ਵਧਾ ਲਿਆ ਥੋੜਾ ਜਿਹਾ ਤੇ ਇੱਕ ਚਮਚਾ ਜਿੰਨੀ ਕੁ ਇਹਦੇ ਵਿੱਚ ਫੀਲਿੰਗ ਆਂਦੀ, ਉਨਾ ਆਪਾਂ ਇਹਦੇ ਵਿੱਚ ਰੱਖ ਲਿਆ ਤੇ ਗੂਠੇ ਨਾਲ ਦਬਾਈ ਜਾਵਾਂਗੇ, ਸਾਈਡਾਂ ਤੋਂ ਆਟਾ ਜਿਹੜਾ ਉੱਪਰ ਨੂੰ ਕਰੀ ਜਾਵਾਂਗੇ ਤੇ ਇਸ ਤਰ੍ਹਾਂ ਇਹਦੇ ਵਲ ਲੈਂਦੇ ਹੋਏ ਇਹਨੂੰ ਇਕੱਠੀ ਕਰ ਦੇਣਾ ਆਪਾਂ। ਤੇ ਬਹੁਤ ਵਧੀਆ ਕਚੌਰੀ ਇੱਦਾਂ ਬਣ ਕੇ ਤਿਆਰ ਹੋ ਗਈ। ਤਰੀਕਾ ਬਿਲਕੁਲ ਆਸਾਨ ਵਾ ਜੀ। ਤੇ ਇੱਦਾਂ ਬਸ ਦੇਖੋ, ਜਿਹੜੀ ਫੀਲਿੰਗ ਹੈ ਇਹਦੇ ਵਿੱਚ ਆਪਾਂ ਭਰੀ ਆ, ਉਹਨੂੰ ਥੱਲੇ ਕਰੀ ਜਾਂਦੇ ਆਪਾਂ ਤੇ ਬਾਕੀ ਕਚੌਰੀ ਨੂੰ ਉੱਪਰੋਂ ਬੰਦ ਕਰੀ ਜਾਂਦੇ ਆ। ਤੇ ਇਸ ਤਰ੍ਹਾਂ ਇਹਨੂੰ ਬੰਦ ਕਰਕੇ ਤੇ ਇਹਨੂੰ ਆਪਾਂ ਕਰ ਲਿਆ ਤਿਆਰ। ਠੀਕ ਆ ਜੀ। ਹੁਣ ਆਪਾਂ ਵੇਲ ਕੇ ਵੀ ਇੱਕ ਤਿਆਰ ਕਰ ਲੈਂਦੇ ਆ ਤੇ ਫਿਰ ਆਪਾਂ ਤੇਲ ਜਿਹੜਾ ਗਰਮ ਰੱਖਿਆ ਆ ਤੇ ਉਹਦੇ ਵਿੱਚ ਇੱਕ ਇੱਕ ਕਰਕੇ ਪਾ ਲਵਾਂਗੇ। ਤੇ ਇਹਨਾਂ ਨੂੰ ਪਕਾਉਣਾ ਮੀਡੀਅਮ ਸੇਕ ਤੇ, ਤਾਂ ਕਿ ਆਟਾ ਅੰਦਰ ਤੱਕ ਪੱਕ ਜਾਵੇ ਇਹ। ਤੇ ਲਓ, ਐਦਾਂ ਆਪਾਂ ਇਹਨੂੰ ਪੂੜੀ ਦੀ ਤਰ੍ਹਾਂ ਵੇਲ ਲੈਣਾ ਆ, ਜ਼ਿਆਦਾ ਵੱਡੀ ਨਹੀਂ ਕਰਨਾ। ਤੇ ਇੰਨੀ ਕੁ ਵੇਲ ਲਈ ਜਿੰਨੀ ਕੁ ਹੱਥ ਨਾਲ ਵਧਾਈ ਸੀ ਆਪਾਂ। ਇਹਦੇ ਵਿੱਚ ਵੀ ਉਸੇ ਤਰ੍ਹਾਂ ਆਪਾਂ ਜਿਹੜੇ ਆਲੂ ਪਿਆਜ਼ ਜਿਹੜੀ ਫੀਲਿੰਗ ਆਪਾਂ ਬਣਾਈ ਉਹ ਭਰ ਕੇ ਤੇ ਉਸੇ ਤਰ੍ਹਾਂ ਇਹਨੂੰ ਆਪਾਂ ਅੰਗੂਠੇ ਨਾਲ ਦਬਾਈ ਜਾਣਾ ਆ ਤੇ ਸਾਈਡਾਂ ਉੱਪਰ ਨੂੰ ਕਰੀ ਜਾਣੀਆਂ ਆ। ਤੇ ਇੱਦਾਂ ਇਹਨੂੰ ਆਪਾਂ ਕਚੌਰੀ ਨੂੰ ਬੰਦ ਕਰ ਦੇਣਾ। ਉੱਪਰ ਫਾਲਤੂ ਆਟਾ ਹੈਗਾ ਆ ਵਾਧੂ ਤੇ ਉਹਨੂੰ ਤੁਸੀਂ ਲਾਹ ਦਿਓ, ਜ਼ਿਆਦਾ ਆਟਾ ਨਹੀਂ ਉੱਪਰ ਰੱਖਣਾ। ਤੇ ਦੇਖੋ, ਇੱਦਾਂ ਫਾਲਤੂ ਆਟਾ ਹੈ ਨਾ ਜਿਹੜਾ, ਉਹਨੂੰ ਆਪਾਂ ਲਾਹ ਕੇ ਉਸ ਆਟੇ ਦੇ ਵਿੱਚ ਰੱਖ ਦੇਣਾ। ਆਹ ਦੇਖੋ, ਮੈਂ ਤੋੜ ਦਿੱਤਾ ਨਾ, ਬਸ ਇਹਨੂੰ ਦਬਾ ਦਿੱਤਾ ਆ ਤੇ ਇੱਦਾਂ ਕਚੌਰੀ ਆਪਣੀ ਤਿਆਰ ਹੋ ਗਈ। ਦੋਨੇ ਤਰ੍ਹਾਂ ਆਪਾਂ ਬਣਾ ਲਈਆਂ, ਚਾਹੇ ਵੇਲ ਕੇ ਬਣਾ ਲਓ, ਚਾਹੇ ਹੱਥ ਨਾਲ ਇੱਦਾਂ ਦਬਾ ਕੇ ਬਣਾ ਲਓ ਤੁਸੀਂ। ਤੇਲ ਮੈਂ ਗਰਮ ਰੱਖਿਆ ਸੀ ਮੀਡੀਅਮ ਸੇਕ ਤੇ, ਤੇ ਇਹਦੇ ਵਿੱਚ ਚਾਰ ਕਚੌਰੀਆਂ ਆਪਾਂ ਪਾਉਣੇ ਆ ਤੇ ਬਾਕੀ ਦੀਆਂ ਉਦੋਂ ਤੱਕ ਤਿਆਰ ਕਰ ਲੈਣੇ ਜਦ ਤੱਕ ਇਹਨਾਂ ਨੇ ਪੱਕਣਾ ਆ। ਤੇ ਸੇਕ ਲੱਗ ਗਿਆ, ਦੇਖੋ ਕਲਰ ਤੋਂ ਪਤਾ ਲੱਗਦਾ ਤੁਹਾਨੂੰ, ਤੇ ਪਲਟ ਦਿੰਨੇ ਆਪਾਂ। ਸੇਕ ਨੂੰ ਮੀਡੀਅਮ ਹੀ ਰੱਖ ਕੇ ਇਹਨਾਂ ਨੂੰ ਪਕਾਉਣਾ ਐਂਡ ਤੱਕ, ਤਾਂ ਕਿ ਅੰਦਰ ਤੱਕ ਕਚੌਰੀਆਂ ਜਿਹੜੀਆਂ ਐਨ ਪੱਕ ਜਾਣ ਇਹ। ਤੇ ਦੇਖੋ, ਕਿੰਨੀਆਂ ਸੋਹਣੀਆਂ ਐਨ ਭਟੂਰਿਆਂ ਦੀ ਤਰ੍ਹਾਂ ਆਪਣੀਆਂ ਕਚੌਰੀਆਂ ਜਿਹੜੀਆਂ ਫੁੱਲ ਕੇ ਤਿਆਰ ਹੋ ਗਈਆਂ। ਫਿਰ ਪਲਟ ਦਿੱਤੀਆਂ ਆਪਾਂ, ਦੋ ਤਿੰਨ ਵਾਰੀ ਇਸੇ ਤਰ੍ਹਾਂ ਪਲਟ ਕੇ ਇਹਨਾਂ ਨੂੰ ਐਨ ਚੰਗੀ ਤਰ੍ਹਾਂ ਪਕਾਉਣਾ ਆ। ਤੇ ਜਦੋਂ ਕ੍ਰਿਸਪੀ ਹੋ ਗਈਆਂ ਤੇ ਇਹਨਾਂ ਨੂੰ ਕੱਢ ਲੈਂਦੇ ਆ। ਠੀਕ ਆ ਜੀ। ਦੇਖੋ, ਕਿੰਨੀਆਂ ਸੋਹਣੀਆਂ ਬਿਲਕੁਲ ਫੁੱਲੀਆਂ ਆ ਕਚੌਰੀਆਂ ਆਪਣੀਆਂ, ਜਿਸ ਤਰ੍ਹਾਂ ਭਟੂਰੇ ਫੁੱਲੇ ਹੁੰਦੇ ਨਾ, ਉੱਦਾਂ ਦੀਆਂ ਕਚੌਰੀਆਂ ਆਪਣੀਆਂ ਫੁੱਲ ਕੇ ਤਿਆਰ ਹੋ ਗਈਆਂ। ਤੇ ਬਾਕੀ ਦੀਆਂ ਪੰਜ ਕਚੌਰੀਆਂ ਆਪਣੀਆਂ ਹੋਰ ਬਣੀਆਂ ਆ। ਤੇ ਉਹ ਵੀ ਆਪਾਂ ਇੱਦਾਂ ਤੇਲ ਦੇ ਵਿੱਚ ਪਾ ਦੇਣੀਆਂ ਆ ਤੇ ਪਾ ਕੇ ਉਸੇ ਤਰ੍ਹਾਂ ਇਹਨਾਂ ਨੂੰ ਵੀ ਆਪਾਂ ਗੋਲਡਨ ਕਰ ਲੈਣਾ। ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਦੇਖੋ ਕਿੰਨੀਆਂ ਸੋਹਣੀਆਂ ਫੁੱਲ ਗਈਆਂ ਐਨ। ਤੇ ਜ਼ਰੂਰ ਟਰਾਈ ਕਰਿਓ ਇੱਕ ਵਾਰੀ ਤੇ ਕਮੈਂਟ ਕਰਕੇ ਮੈਨੂੰ ਦੱਸਿਓ ਤੁਹਾਡੀਆਂ ਕਚੌਰੀਆਂ ਮੇਰੇ ਤਰੀਕੇ ਨਾਲ ਬਣਾਈਆਂ ਕਿੱਦਾਂ ਦੀਆਂ ਬਣੀਆਂ। ਤੇ ਆਟੇ ਦੀ ਕਚੌਰੀ ਜਿਹੜੀ ਆਪਣੀ ਬਣ ਕੇ ਬਹੁਤ ਹੀ ਟੇਸਟੀ ਤਿਆਰ ਹੋ ਗਈ ਆ। ਤੇ ਪੰਜੇ ਕਚੌਰੀਆਂ ਮੈਂ ਪਾ ਦਿੱਤੀਆਂ ਸੀਗੀਆਂ ਤੇ ਇਹਨਾਂ ਨੂੰ ਵੀ ਬਸ ਆਪਾਂ ਕੱਢ ਲੈਂਦੇ ਉਸੇ ਤਰ੍ਹਾਂ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਲਾਈਕ ਕਰਿਓ, ਕਮੈਂਟ ਕਰਿਓ। ਨਵੇਂ ਵੀਊਅਰ ਜਿਹੜੇ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਸਪੋਰਟ ਕਰਿਓ ਚੈਨਲ ਨੂੰ। ਵੀਡੀਓ ਦੇਖਣ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।